ਨਹੀਂ, ਇੱਧਰੋਂ ਪ੍ਰਸ਼ਾਸਨ ਵੱਲੋਂ ਪਿੱਛੋਂ ਅਲਰਟ ਆਇਆ ਸੀ ਕਿ ਜਦੋਂ ਵੀ ਏਅਰ ਸਟ੍ਰਾਈਕ ਦਾ ਥੋੜੀ ਸੈਂਸਿਟੀਵਿਟੀ ਹੁੰਦੀ ਹੈ ਤੇ ਸਾਇਰਨ ਵਜਾਇਆ ਜਾਂਦਾ ਜੀ। ਸਾਇਰਨ ਦਾ ਇੱਕ ਮਤਲਬ ਇਹ ਵੀ ਹੈ ਕਿ ਜਦੋਂ ਲੌਂਗ ਸਾਇਰਨ ਚੱਲਦਾ ਕਿ that means ਕਿ ਉਸ ਵੇਲੇ ਥੋੜੀ ਵਲਨਰੇਬਿਲਟੀ ਜ਼ਿਆਦਾ ਹੈ ਏਅਰ ਸਟ੍ਰਾਈਕ ਦੀ, ਤੇ ਲੋਕਾਂ ਨੂੰ ਅਲਰਟ ਕੀਤਾ ਜਾਂਦਾ ਹੈ ਕਿ ਤੁਸੀਂ ਵੱਧ ਤੋਂ ਵੱਧ ਅੰਦਰ ਹੀ ਰਹੋ, ਬਾਹਰ ਦੀ ਮੂਵਮੈਂਟ ਘਟਾ ਦਿਓ, ਸ਼ੈਲਟਰ 'ਚ ਰਹੋ, ਤਾਂ ਕਿ ਜੇ ਕਿਸੇ ਸੂਰਤ ਵਿੱਚ ਵੀ ਏਅਰ ਸਟ੍ਰਾਈਕ ਜਾਂ ਕੋਈ ਡਰੋਨ ਐਕਟੀਵਿਟੀ ਨੂੰ ਨਿਊਟਰਲਾਈਜ਼ ਕੀਤਾ ਜਾਂਦਾ ਤੇ ਉਹਦੇ ਕੋਈ ਪਾਰਟਸ ਜਾਂ ਦੂਸਰੇ ਤੀਸਰੇ ਆਪਣੇ ਨਾਲ ਕੋਈ ਨੁਕਸਾਨ ਨਾ ਹੋਵੇ। ਉਸ ਟਾਈਮ ਥੋੜਾ ਜ਼ਿਆਦਾ ਸੈਂਸਿਟੀਵਿਟੀ ਰੱਖਣ ਦੀ ਲੋੜ ਹੈ। ਦੁਕਾਨਾਂ ਬੰਦ ਕਰਨ ਬਾਰੇ ਕੋਈ ਇਸ ਤਰੀਕੇ ਦਾ ਹੁਕਮ ਨਹੀਂ। ਹਾਂ, ਇੰਨਾ ਜ਼ਰੂਰ ਹੈ ਕਿ ਉਸ ਤਰੀਕੇ ਨਾਲ ਸਾਰੇ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਇਆਂ ਆਪਣੀ ਸੇਫਟੀ ਲਈ, ਆਪਣੇ ਆਲੇ ਦੁਆਲੇ ਦੀ ਸੇਫਟੀ ਲਈ ਕਿ ਉਸ ਵੇਲੇ ਸ਼ੈਲਟਰ ਦੇ ਵਿੱਚ ਰਹਿਣ। ਜਿਸ ਤਰ੍ਹਾਂ ਦੁਕਾਨਾਂ ਵਾਲੇ ਨੇ, ਦੁਕਾਨ ਦੇ ਅੰਦਰ ਰਹਿਣ, ਜਿਹੜੇ ਪਬਲਿਕ ਬਾਹਰ ਸਕੂਟਰਾਂ ਮੋਟਰਸਾਈਕਲਾਂ ਤੇ ਜਾ ਰਹੀ ਹੈ ਕਿ ਉਹ ਉਸ ਵੇਲੇ ਫॉर the time being ਆਪਣਾ ਥੋੜਾ ਸ਼ੈਲਟਰ ਦੇ ਵਿੱਚ ਹੋ ਜਾਣ। ਜਦੋਂ ਲੰਬਾ ਸਾਇਰਨ ਚੱਲਦਾ ਹੈ, that means ਕਿ ਤੁਸੀਂ ਉਸ ਵੇਲੇ ਅਲਰਟ ਹੋ ਗਿਆ ਤੇ ਬਾਅਦ ਵਿੱਚੋਂ ਜਦੋਂ ਅਲਰਟ ਜਦੋਂ ਖਤਮ ਹੋਵੇਗਾ ਤੇ ਇੱਕ ਛੋਟਾ ਸਾਇਰਨ ਵੀ ਵਜਾਇਆ ਜਾਏਗਾ। ਨਹੀਂ, ਉੱਪਰੋਂ ਗਾਈਡਲਾਈਨ ਆਏਗੀ ਜੀ। ਕਈ ਡਿਸਟ੍ਰਿਕਟ ਦੇ ਵਿੱਚ ਕੱਲ ਜਲਦੀ ਹੋ ਗਿਆ, ਜਿਸ ਤਰ੍ਹਾਂ ਆਪਣੇ ਵੀ ਕੱਲ 8 ਵਜੇ ਤੋਂ ਹੋ ਗਿਆ। ਇਹ ਟਾਈਮ ਮੌਸਮ ਦੇ ਮੁਤਾਬਕ ਜਾਂ ਪਿੱਛੋਂ ਜੋ ਗਾਈਡਲਾਈਨ ਆਣਗੀਆਂ ਇੰਸਟਰਕਸ਼ਨਸ ਦੇ ਮੁਤਾਬਕ ਉਹ ਵਾਧਾ ਘਾਟਾ ਹੋ ਸਕਦਾ ਜੀ। ਸਾਇਰਨ ਜਿਹੜਾ ਲੰਬੀ ਚੱਲੇਗਾ ਜੀ, 5 ਮਿੰਟ, 10 ਮਿੰਟ ਲਈ ਕਾਫੀ ਤੁਸੀਂ ਮਹਿਸੂਸ ਕਰੋਗੇ। ਜਿਸ ਵੇਲੇ ਇੱਥੇ ਫਾਇਰ ਸਟੇਸ਼ਨ ਤੇ ਚੱਲਦੇ ਨੇ, ਪੁਲਿਸ ਸਟੇਸ਼ਨ ਸਿਟੀ 'ਚ ਵੀ ਲੱਗਾ ਹੈ, ਤਾਂ ਸਾਈਮਲਟੇਨੀਅਸਲੀ ਉਹ ਚੱਲਦੇ ਨੇ ਜਦੋਂ ਪਿੱਛੋਂ ਆਰਡਰ ਆਉਂਦਾ, ਤੇ that means ਕਿ ਉਸ ਵੇਲੇ ਥੋੜਾ ਅਲਰਟ ਹੋਣ ਦੀ ਜ਼ਰੂਰਤ ਹੈਗੀ ਹੈ। ਹੁਣ ਲਗਾਤਾਰ ਤੇ 10 ਮਿੰਟ ਲਈ ਵੀ ਚੱਲੇਗਾ, 15 ਮਿੰਟ ਲਈ ਵੀ ਚੱਲ ਸਕਦਾ। ਫਿਰ ਉਸ ਤੋਂ ਬਾਅਦ ਵਿੱਚੋਂ ਜਦੋਂ ਸਿਚੁਏਸ਼ਨ ਡਿਫਿਊਜ਼ ਹੋ ਜਾਂਦੀ ਹੈ, ਜਦੋਂ ਅਲਰਟ ਦਾ ਖਤਰਾ ਥੋੜਾ ਘਟ ਜਾਂਦਾ, ਫਿਰ ਉਦੋਂ 1 ਮਿੰਟ ਲਈ ਉਹ ਚੱਲੇਗਾ। That means ਕਿ ਤੁਸੀਂ ਹੁਣ ਥੋੜਾ ਮੂਵਮੈਂਟ ਕਰ ਸਕਦੇ ਹੋ, ਬਟ ਫਿਰ ਵੀ ਜਿਸ ਤਰੀਕੇ ਦੀ ਸਿਚੁਏਸ਼ਨ ਬਣੀ ਹੈ ਕਿ ਬਹੁਤਾ ਜ਼ਿਆਦਾ ਤੁਹਾਨੂੰ ਜ਼ਰੂਰੀ ਹੈ, ਫਿਰ ਹੀ ਘਰਾਂ ਚੋਂ ਬਾਹਰ ਨਿਕਲੋ, ਇੱਕ ਜਗ੍ਹਾ ਗਰੁੱਪ ਬਣਾ ਕੇ ਨਾ ਖਲੋਵੋ। ਤੇ ਬਾਕੀ ਮੈਂ ਤੇ ਆ ਮੀਡੀਆ ਦੇ ਥਰੂ ਵੀ ਅਪੀਲ ਕਰਨਾ ਚਾਹਾਂਗਾ ਕਿ ਲੋਕਾਂ ਨੂੰ ਕਿ ਇਸ ਤਰੀਕੇ ਦੇ ਮਾਹੌਲ ਦੇ ਵਿੱਚ ਜਦੋਂ ਤੱਕ ਬਹੁਤਾ ਜ਼ਰੂਰੀ ਨਾ ਹੋਵੇ ਤੇ ਓਨਾ ਚਿਰ ਆਪਣੀ ਘਰਾਂ ਤੋਂ ਮੂਵਮੈਂਟ ਥੋੜੀ ਅਵਾਇਡ ਹੀ ਕੀਤੀ ਜਾਵੇ। ਰਾਤ ਨੂੰ ਤੇ ਬਲੈਕ ਆਊਟ ਦੇ ਵਿੱਚ ਤੇ ਟੋਟਲੀ ਹੈਗਾ ਜੀ, ਘਰਾਂ ਦੇ ਅੰਦਰ ਰਹੋ, ਕਿਉਂਕਿ ਉਦੋਂ ਥੋੜੀ ਲਾਈਟ ਸੈਂਸਿਟੀਵਿਟੀ ਵੱਧ ਜਾਂਦੀ ਹੈ ਤੇ ਖਤਰਾ ਜ਼ਿਆਦਾ ਹੋ ਜਾਂਦਾ।
ਸਰ, ਮੀਡੀਆ ਤੇ ਸੋਸ਼ਲ ਮੀਡੀਆ ਨੂੰ ਕੀ ਕਹਿਣਾ ਚਾਹੋਗੇ?
ਸੋਸ਼ਲ ਮੀਡੀਆ ਥੋੜਾ ਨਾ ਇਸ ਵੇਲੇ ਸਿਚੁਏਸ਼ਨ ਇਸ ਤਰੀਕੇ ਦੀ, ਆਪਣੀ ਜ਼ਿੰਮੇਵਾਰੀ ਥੋੜੀ ਆਪਣੀ ਵੀ ਸਮਝਣ ਕਿ ਲੋਕਾਂ ਨੂੰ ਵੀ ਇਹ ਹੈ ਕਿ ਥੋੜੀ ਸੋਸ਼ਲ ਮੀਡੀਆ ਤੇ ਜਿਹੜੀਆਂ ਨਿਊਜ਼ ਚੱਲਦੀਆਂ, ਕੋਈ ਵਧਾ ਚੜਾ ਕੇ ਵੀ ਕਿਤੇ ਕੋਈ ਦੱਸ ਦਿੱਤੀ ਜਾਂਦੀ ਹੈ, ਜਾਂ ਲੋਕਲ ਕੋਈ ਆਪਣਾ ਜਿਹੜਾ ਹਾਫ ਕੁੱਕ ਸਟੋਰੀ ਪਾ ਦਿੰਦਾ ਕਿ ਬਈ ਉੱਥੇ ਇਹ ਹੋ ਗਿਆ, ਹੋ ਗਿਆ, ਨਾ ਕਿ ਉਹਨੂੰ ਵੈਰੀਫਾਈ ਕੀਤਾ ਹੋਇਆ, ਤੇ ਇਸ ਨੂੰ ਅਫਵਾਹ ਨੂੰ ਜਦੋਂ ਫੈਲਾਇਆ ਜਾਂਦਾ ਤੇ ਲੋਕਾਂ 'ਚ ਪੈਨਿਕ ਕ੍ਰੀਏਟ ਹੁੰਦੀ। ਇਹ ਵੇਲਾ ਪੈਨਿਕ ਕ੍ਰੀਏਟ ਕਰਨ ਦਾ ਨਹੀਂ, ਇਹ ਸਾਰਾ ਰਲ ਮਿਲ ਕੇ ਮਜ਼ਬੂਤ ਹੋਣ ਦਾ ਤੇ ਪੰਜਾਬ ਆਪਣੇ ਜਿਹੜੇ ਸਾਡੀ ਜਨਤਾ ਹੈ ਪੰਜਾਬ ਦੀ, ਉਸ ਤਰ੍ਹਾਂ ਹੀ ਫਿਜ਼ੀਕਲੀ, ਮੈਂਟਲੀ ਬਹੁਤ ਜ਼ਿਆਦਾ ਮਜ਼ਬੂਤ ਨੇ ਤੇ ਇਹਦੇ ਵਿੱਚ ਕੋਈ ਦੋ ਰਾਏ ਦੀ ਗੱਲ ਨਹੀਂ। ਹਾਂ, ਇਸ ਵੇਲੇ ਇਹ ਹੈ ਕਿ ਟਾਈਮ ਹੈ ਕਿ ਅਫਵਾਹਾਂ ਤੋਂ ਬਚਿਆ ਜਾਵੇ ਤੇ ਜਿਹੜੇ ਤੁਹਾਨੂੰ ਵੀ, ਮੀਡੀਆ ਪਰਸਨਸ ਨੂੰ ਵੀ ਮੇਰੀ ਅਪੀਲ ਹੈ ਕਿ ਖਬਰ ਦੀ ਆਥੈਂਟਿਸਿਟੀ ਦੇਖ ਕੇ, ਆਥੈਂਟਿਕ ਖਬਰ ਤੇ ਜਿਹੜੀ ਪਬਲਿਕ ਦੇ ਵਿੱਚ ਪੈਨਿਕ ਕ੍ਰੀਏਟ ਨਾ ਕਰਦੀ ਹੋਵੇ, ਇਸ ਤਰੀਕੇ ਦੀ ਹੀ ਖਬਰ, ਜਿੰਨੀ ਕੁ ਲੋਕਾਂ ਨੂੰ ਜਾਣਨ ਦੀ ਲੋੜ ਹੋ ਸਕਦੀ ਹੈ ਇਸ ਕ੍ਰਾਈਸਿਸ ਦੇ ਟਾਈਮ ਵਿੱਚ, ਉਨੀ ਹੀ ਖਬਰ ਅੱਗੇ ਪੇਸ਼ ਕੀਤੀ ਜਾਇਆ ਕਰੇ।
ਆਰਮੀ ਦੇ ਨਾਲ ਨਾਲ ਪੰਜਾਬ ਪੁਲਿਸ ਕਿਸ ਤਰ੍ਹਾਂ ਅਲਰਟ ਹੈ, ਕੀ ਕੁਝ ਕਰ ਰਹੇ ਹੋ?
ਆਰਮੀ ਨੇ ਤੇ ਅੱਗੇ ਫਰੰਟ ਸਾਂਭਣਾ ਜੀ। ਅਸੀਂ ਸਿਵਲ ਅਫੇਅਰ ਜਿਹੜੇ ਇਸ ਟਾਈਮ ਤੁਹਾਡੀਆਂ ਡਿਊਟੀਆਂ ਥੋੜ੍ਹੀਆਂ ਜ਼ਿਆਦਾ ਵੱਧ ਜਾਂਦੀਆਂ, ਜਿਸ ਤਰ੍ਹਾਂ ਤੁਸੀਂ ਦੱਸਦੇ ਹੋ ਕਿ ਸਾਇਰਨ ਵੱਜ ਗਿਆ ਜਾਂ ਦੂਸਰਾ ਹੋ ਗਿਆ, ਕਿ ਉਸ ਟਾਈਮ ਦਾ ਅਸੀਂ ਪਬਲਿਕ ਨੂੰ ਅਵੇਅਰ ਕਰਨਾ, ਪਬਲਿਕ 'ਚ ਕੌਨਫੀਡੈਂਸ ਥੋੜ੍ਹਾ ਬਹਾਲ ਰੱਖਣਾ ਜੀ। ਤੇ ਬਾਕੀ ਕਿਸੇ ਵੀ ਤਰੀਕੇ ਦੀ ਕੋਈ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਨੇ, ਜਿਸ ਤਰ੍ਹਾਂ ਬਲੈਕ ਆਊਟ ਹੋ ਜਾਂਦਾ, ਦੂਸਰਾ ਹੁੰਦਾ, ਉਹਨਾਂ ਨੂੰ ਇਹਦਾ ਕੋਈ ਫਾਇਦਾ ਚੁੱਕਣ ਅਸੀਂ ਨਹੀਂ ਦੇਣਾ।